Ajnala ਦੇ ਥਾਣਾ ਰਮਦਾਸ ਦੀ ਪੁਲਿਸ ਦੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਦੌਰਾਨ 2 ਕਿਲੋ ਹੈਰੋਇਨ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਥਾਣਾ ਰਮਦਾਸ ਦੇ ਐਸਐਚਓ ਅਵਤਾਰ ਸਿੰਘ ਸੰਧੂ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਸਪੈਸ਼ਲ ਨਾਕਾਬੰਦੀ ਕਰਕੇ ਦੋ ਨੌਜਵਾਨਾਂ ਨੂੰ 2 ਕਿਲੋ ਹੈਰੋਇਨ ਦੇ ਨਾਲ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਅਤੇ ਪਿਛਲੇ ਦੌਰਾਨ ਇਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਦੋ ਮੋਬਾਈਲ ਫੋਨ ਵੀ ਮਿਲੇ ਹਨ, ਜਿਨ੍ਹਾਂ ਤੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਇਹ ਹੈਰੋਇਨ ਦੇ ਅੱਗੇ ਕਿੱਥੇ ਜਾਣੀ ਸੀ। ਉਹਨਾਂ ਦੱਸਿਆ ਕਿ ਇਹ ਹੈਰੋਇਨ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਮੰਗਵਾਈ ਗਈ ਸੀ, ਜਿਨ੍ਹਾਂ ਨੂੰ ਅਜਨਾਲਾ ਦੀ ਅਦਾਲਤ ਵਿੱਚ ਹੁਣ ਪੇਸ਼ ਕੀਤਾ ਗਿਆ ਅਤੇ ਜਿੱਥੇ ਅਦਾਲਤ ਵੱਲੋਂ 3 ਦਿਨਾਂ ਦਾ ਪੁਲਿਸ ਰਿਮਾਂਡ ਵੀ ਦਿੱਤਾ ਗਿਆ।
ਇਹ ਜੀ ਦੋ ਕੱਲ ਕੋਈ ਸਪੈਸ਼ਲ ਨਾਕਾਬੰਦੀ ਦੌਰਾਨ ਇਨਫੋਰਮੇਸ਼ਨ ਸੀਗੀ ਤੇ ਜਿਨ੍ਹਾਂ ਨੂੰ ਨਾਕਾਬੰਦੀ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਇਹਨਾਂ ਦੋਨਾਂ ਕੋਲੋਂ 1 ਕਿਲੋ ਹੀਰੋਇਨ ਜਿਹੜੀ ਬਰਾਮਦ ਹੋਈ ਆ, ਜੋ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜੋ ਇਹਨਾਂ ਦਾ ਅੱਜ ਜੱਜ ਸਾਹਿਬ ਨੇ 3 ਤਰੀਕ ਤੱਕ ਰਿਮਾਂਡ, 3 ਦਿਨ ਦਾ ਰਿਮਾਂਡ ਦਿੱਤਾ। ਹੁਣ ਦੌਰਾਨੇ ਰਿਮਾਂਡ ਪੁੱਛਾਂਗੇ ਵੀ ਤੁਸੀਂ ਕਿੱਥੋਂ ਮੰਗਾਉਂਦੇ ਸੀ, ਗਾਂਹ ਕਿਹੜੇ ਬੰਦੇ ਨੂੰ ਸਪਲਾਇਰ ਦਿੰਦੇ ਸੀ, ਉਹਨਾਂ ਦੀ ਸਾਰੀ ਪੁੱਛਗਿੱਛ ਕਰਾਂਗੇ ਹੁਣ।
ਤੇ ਕਿੱਥੋਂ ਦੇ ਰਹਿਣ ਵਾਲੇ ਸਾਰੇ ਬੰਦੇ?
ਇਹ ਇੱਕ ਤਾਂ ਹੈਗਾ ਜੀ ਆਪਣਾ ਨੰਗਲ ਸੋਹਲ ਤੇ ਦੂਜਾ ਘੁਮਾਰ ਪਿੰਡ ਦਾ ਕਮਰਾ।
ਸਰ, ਕੋਈ ਹੋਰ ਮੋਬਾਈਲ ਫੋਨ ਵੀ ਕੋਈ ਬਰਾਮਦ ਹੋਇਆ?
ਆ ਦੋਨਾਂ ਕੋਲ ਇੱਕ ਇੱਕ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ।
ਸਰ, ਮੋਬਾਈਲ ਤੋਂ ਲੱਗਦਾ ਹੈ ਲਿੰਕ ਨਿਕਲਣਗੇ ਇਹਨਾਂ ਦੇ ਪਾਕਿਸਤਾਨ ਨਾਲ ਜਿੱਥੇ ਵੀ ਹੋ ਸਕਦੇ।
ਹਾਂ, ਉਹ ਹੁਣ ਵੈਰੀਫਾਈ ਕਰਾਵਾਂਗੇ, ਉਹਦੇ ਤੋਂ ਬਾਅਦ ਪਤਾ ਚੱਲੇਗਾ ਜੀ।
ਸਰ, ਇੰਨੀ ਲੱਗਦਾ ਕਿ ਇਹ ਬਾਰਡਰ ਦੇ ਪਾਰ ਆ, ਉੱਥੋਂ ਡਰੋਨ ਦੇ ਜ਼ਰੀਏ
ਡਰੋਨ ਦੇ ਜ਼ਰੀਏ ਆਈ ਹੈ ਜੀ, ਡਰੋਨ ਦੇ ਜ਼ਰੀਏ ਮੰਗਾਈ ਇਹਨਾਂ ਨੇ।
ਲੱਗਦਾ ਵੱਡੇ ਖੁਲਾਸੇ ਹੋ ਸਕਦੇ ਨੇ?
ਹਾਂ, ਹੋ ਸਕਦਾ।
ਇਹ ਪਤਾ ਲੱਗਾ ਕਦੋਂ ਮੰਗਾਈ ਸੀ ਇਹਨਾਂ ਨੇ? ਲੱਗਾ ਪਤਾ ਜੀ?
ਇਹ ਇੱਕ ਦਿਨ ਪਹਿਲਾਂ ਮੰਗਾਈ ਸੀ, ਪਰਸੋਂ।